ਪਰਮ ਸਤਿਕਾਰਯੋਗ ਪਿਆਰੇ ਖਾਲਸਾ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jathedar Budha Dal Doaba. ਇੱਕ ਦੋ ਦਿਨਾਂ ਤੋਂ ਜਿਹੜੇ ਦਸਮ ਗ੍ਰੰਥ ਦੇ ਕੁਝ ਵਿਰੋਧੀ ਹਨ, ਸਿੱਖ ਧਰਮ ਦੇ ਵਿੱਚ ਕੁਝ ਵਿਰੋਧੀ ਜਮਾਤਾਂ ਵੀ ਹਨ ਜਿਨ੍ਹਾਂ ਨੇ ਸਿੱਖੀ ਦਾ ਪਹਿਰਾਵਾ ਧਾਰਨ ਕੀਤਾ ਹੋਇਆ ਹੈ, ਪਰ ਉਹ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿੱਖੀ ਤੋਂ ਬਿਲਕੁਲ ਉਲਟ ਚੱਲਦੇ ਹਨ, ਕਿਉਂਕਿ ਉਹਨਾਂ ਨੂੰ ਸਿੱਖੀ ਦਾ ਪੂਰਾ ਨਹੀਂ ਅਧੂਰਾ ਗਿਆਨ ਹੈ ਜਾਂ ਉਹ ਲੋਕ ਏਜੰਸੀਆਂ ਵੱਲੋਂ ਇੰਪਲਾਂਟ ਕੀਤੇ ਹੋਏ ਹਨ। ਸੋ ਇਹਨਾਂ ਲੋਕਾਂ ਨੇ ਇੱਕ ਦੋ ਦਿਨਾਂ ਤੋਂ ਇਹ ਇਸ਼ੂ ਚੁੱਕਿਆ ਹੈ ਕਿ sachkhand sri darbar sahib ਜੀ ਵਿੱਚ ਜੋ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ ਨਾਗ ਨਿਵਾਸਾਂ ਦੇ ਰਹਿਣਾ, ਇਹ ਜਿਹੜਾ ਸ਼ਬਦ ਹੈ, ਇਸ ਦਾ ਜਿਹੜਾ ਕੀਰਤਨ ਆ ਉਹ ਕਿਉਂ ਕੀਤਾ ਜਾਂਦਾ ਹੈ। ਸੋ ਇਹਨਾਂ ਲੋਕਾਂ ਵੱਲੋਂ ਇਹ ਜਿਹੜੇ ਅਖੌਤੀ ਸਿੱਖ ਹਨ, ਮੈਂ ਕਹਾਂਗਾ ਅਖੌਤੀ ਸਿੱਖ, ਇਹਨਾਂ ਵੱਲੋਂ ਜਿਹੜਾ ਇਹ ਸਵਾਲ ਚੁੱਕਿਆ ਜਾ ਰਿਹਾ ਹੈ ਕਿ ਦਰਬਾਰ ਸਾਹਿਬ ਜੀ ਵਿੱਚ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਜਿਹੜਾ ਸ਼ਬਦ ਆ ਉਹ ਕਿਉਂ ਪੜ੍ਹਿਆ ਜਾ ਰਿਹਾ, ਉਹਦਾ ਕੀਰਤਨ ਕਿਉਂ ਕੀਤਾ ਜਾ ਰਿਹਾ, ਇਹਦਾ ਜਿਹੜਾ ਕੀਰਤਨ ਕਰਨਾ ਆ ਉਹ ਬੰਦ ਹੋ ਜਾਣਾ ਚਾਹੀਦਾ ਹੈ। ਸੋ ਉੱਥੇ ਹੀ ਇਸ ਅਖੌਤੀ ਸਿੱਖਾਂ ਵੱਲੋਂ ਇਹ ਵੀ ਤਰਕ ਦਿੱਤਾ ਗਿਆ ਹੈ ਕਿ ਦਰਬਾਰ ਸਾਹਿਬ ਜੀ ਵਿੱਚ ਜਿਹੜੀ ਕੀਰਤਨ ਆ, ਜਿਹੜਾ ਕੀਰਤਨ ਆ ਉਹ ਕੇਵਲ ਤੇ ਕੇਵਲ gurbani ਦਾ ਹੀ ਹੋਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ gurbani ਦਾ ਹੀ ਕੀਰਤਨ ਹੋਣਾ ਚਾਹੀਦਾ ਹੈ, ਬਾਹਰੋਂ ਨਹੀਂ ਹੋਣਾ ਚਾਹੀਦਾ ਹੈ। ਇੱਥੇ ਹੁਣ ਦੇਖਣ ਵਾਲੀ ਗੱਲ ਇਹ ਆ ਵੀਰੋ ਕਿ ਬਹੁਤ ਸਾਰੇ ਲੋਕਾਂ ਨੇ ਜਿਹੜੇ ਅਣਜਾਣ ਸਿੱਖ ਆ, ਜਿਨ੍ਹਾਂ ਨੇ ਹਜੇ ਸਿੱਖੀ ਦੀ ਪੜ੍ਹਾਈ ਬਹੁਤੀ ਕੀਤੀ ਨਹੀਂ, ਜਿਨ੍ਹਾਂ ਨੂੰ ਸਿੱਖੀ ਦਾ ਬਹੁਤਾ ਗਿਆਨ ਨਹੀਂ, ਉਹਨਾਂ ਨੇ ਕਹਿਣਾ ਠੀਕ ਆ, ਬਹੁਤ ਸੋਹਣੀ ਉਹਨਾਂ ਨੇ ਕਹਿਣਾ ਇਹ ਗੱਲ ਕੀਤੀ ਹੈ ਅਖੌਤੀ ਸਿੱਖਾਂ ਨੇ। ਤੇ ਸਾਰਿਆਂ ਨੇ ਕਹਿਣਾ ਹਾਂ ਬਿਲਕੁਲ ਠੀਕ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੀ ਜਿਹੜਾ gurbani ਦਾ ਉਹੀ ਕੀਰਤਨ ਕੀਤਾ ਜਾਵੇ, ਬਾਹਰੋਂ ਬੰਦ ਕਰ ਦਿੱਤਾ ਜਾਵੇ। ਮੈਂ ਇੱਥੇ ਅਖੌਤੀ ਸਿੱਖਾਂ ਨੂੰ ਵੀ ਇਹ ਸਵਾਲ ਕਰਦਾ ਹਾਂ ਕਿ ਇਸ ਗੱਲ ਦਾ ਜਵਾਬ ਤੁਸੀਂ ਦਿਓ ਕਿ gurbani ਕਿਹਨੂੰ ਕਹਿੰਦੇ ਆ। ਤੁਸੀਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ gurbani ਦਾ ਕੀਰਤਨ ਕਰਨਾ ਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਜਿਹੜਾ ਸ਼ਬਦ ਹੈ ਇਹ ਨਹੀਂ ਪੜ੍ਹਨਾ ਹੈ। gurbani ਤੁਸੀਂ ਕਿਸ ਨੂੰ ਕਹਿੰਦੇ ਹੋ? ਪਹਿਲੀ ਤੇ ਗੱਲ ਇਹ ਆ, ਗੁਰਬਾਣੀ ਦੋ ਲਫ਼ਜ਼, ਗੁਰ ਤੇ ਬਾਣੀ, ਜੇ ਦੋਹਾਂ ਲਫ਼ਜ਼ਾਂ ਨੂੰ ਜੋੜ ਦਈਏ gurbani. ਗੁਰ ਤੋਂ ਅਰਥ ਭਾਵ ਕਿ ਗੁਰੂ, ਬਾਣੀ ਦਾ ਭਾਵ ਕਿ ਬੋਲੀ, ਬੋਲ, ਲਫ਼ਜ਼। ਜਿਹੜੇ ਗੁਰੂ ਦੇ ਮੁਖਾਰ ਬਿੰਦ ਤੋਂ ਲਫ਼ਜ਼ ਉਚਰੇ, ਰਸਨਾ ਤੋਂ, ਗੁਰੂ ਦੀ ਰਸਨਾ ਦੇ ਉੱਤੋਂ ਜਿਹੜੇ ਸ਼ਬਦ ਪੈਦਾ ਹੋਏ, ਉਹਨੂੰ ਕੀ ਕਹਿੰਦੇ ਆ? ਗੁਰ ਬਾਣੀ। ਠੀਕ ਆ। ਕਿਸੇ ਮਨੁੱਖ ਦੀ ਬਾਣੀ ਵੀ ਹੁੰਦੀ ਆ, ਫਲਾਣੇ ਮਨੁੱਖ ਦੀ ਬਾਣੀ, ਫਲਾਣੇ ਮਨੁੱਖ ਦੀ ਬਾਣੀ, ਠੀਕ ਹੈ। ਇਸ ਕਰਕੇ ਉਹ ਗੁਰਬਾਣੀ, ਕਿਉਂਕਿ ਗੁਰੂ ਦੇ, ਸਤਿਗੁਰੂ ਦੇ ਮੁਖਾਰ ਬਿੰਦ ਦੇ ਵਿੱਚੋਂ ਜਿਹੜੇ ਸ਼ਬਦ ਆ ਉਹ ਉਚਰੇ ਹਨ, ਇਸ ਕਰਕੇ ਜਿਹੜੇ ਉਹ ਸ਼ਬਦ ਨੇ ਉਹ ਬਾਣੀ ਹੈ, ਗੁਰਬਾਣੀ। ਠੀਕ ਆ। ਸੋ ਮਹਾਰਾਜ ਨੇ ਕਿਹਾ gurbani ਗਾਵੋ ਭਾਈ ਸੋ ਸਫਲ ਸਦਾ ਸੁਖਦਾਈ। ਸੋ ਇਸ ਕਰਕੇ ਜਿਹੜੀ ਬਾਹਰੋਂ ਵੀ ਕੋਈ ਸ਼ਬਦ ਹੈਗੇ ਆ, ਜਿਹਨੂੰ ਤੁਸੀਂ ਬਾਹਰੋਂ ਕਹਿੰਦੇ ਆ ਦਸਮ ਗ੍ਰੰਥ, ਉਹ ਵੀ gurbani ਹੀ ਹੈ। ਇੰਨੀ ਗੱਲ ਸਮਝ ਲਓ। ਗ੍ਰੰਥ ਸਾਹਿਬ, ਜਿਹੜਾ ਗ੍ਰੰਥ ਸਾਹਿਬ ਸ਼ਬਦ ਹੈ ਨਾ ਜੀ, ਗ੍ਰੰਥ ਸਾਹਿਬ ਜਿਹੜਾ ਗ੍ਰੰਥ ਸ਼ਬਦ ਆ, ਗ੍ਰੰਥ ਗ੍ਰੰਥ ਤੇ ਆਮ ਸ਼ਬਦ ਆ ਨਾ ਜੀ। ਗੀਤਾ ਦਾ ਗ੍ਰੰਥ ਆ, ਰਮਾਇਣ ਦਾ ਗ੍ਰੰਥ ਆ, ਆਯੁਰਵੈਦ ਦਾ ਗ੍ਰੰਥ ਆ, ਹੋਰ ਧਾਰਮਿਕ ਗ੍ਰੰਥ ਆ, ਸਾਰਿਆਂ ਨੂੰ ਗ੍ਰੰਥ ਹੀ ਕਹਿ ਦਿੰਦੇ ਆਪਾਂ, ਠੀਕ ਹੈ ਨਾ। ਸੋ ਜਿਹੜਾ ਗ੍ਰੰਥ ਆ, ਬਹੁਤ ਗ੍ਰੰਥ ਨੇ, ਪਰ ਸਾਰਿਆਂ ਗ੍ਰੰਥਾਂ ਦੀ ਮਹਾਨਤਾ ਨਹੀਂ ਆ। ਕੇਵਲ ਤੇ ਕੇਵਲ ਗ੍ਰੰਥ ਸਾਹਿਬ ਨੂੰ ਹੀ ਗੁਰੂ ਕਿਉਂ ਕਿਹਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਕਿਉਂ ਕਿਹਾ ਜਾਂਦਾ? ਕਿਉਂਕਿ ਇਸ ਗ੍ਰੰਥ ਦੇ ਵਿੱਚ gurbani ਹੈ, ਗੁਰੂ ਦੀ ਬਾਣੀ, ਗੁਰੂ ਦੀ ਬਾਣੀ ਹੈ। ਜੇ ਗ੍ਰੰਥ ਸਾਹਿਬ ਦੇ ਵਿੱਚੋਂ ਬਾਣੀ ਅਲੱਗ ਕਰ ਦਈਏ, ਬਾਣੀ ਨਾ ਹੋਵੇ, ਕੋਈ ਦੁਨਿਆਵੀ ਹੋਵੇ, ਤਾਂ ਫਿਰ ਇਕੱਲਾ ਗ੍ਰੰਥ ਆ, ਠੀਕ ਹੈ ਨਾ। ਸੋ ਪੰਜਵੇਂ ਪਾਤਸ਼ਾਹ ਜੀ ਦੇ ਵੇਲੇ ਤੱਕ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੰਪਾਦਨਾ ਸੀ ਉਹ ਹੋ ਚੁੱਕੀ ਸੀ, ਠੀਕ ਹੈ। ਪਰ ਗੁਰੂ ਅਰਜਨ ਦੇਵ ਜੀ ਨੂੰ ਹੀ ਕਿਹਾ ਜਾਂਦਾ ਸੀ, ਜਿਹੜਾ ਗੁਰੂ ਲਫ਼ਜ਼ ਸੀ ਉਹ ਗ੍ਰੰਥ ਸਾਹਿਬ ਜੀ ਲਈ ਵਰਤਿਆ ਨਹੀਂ ਸੀ ਜਾਂਦਾ, ਠੀਕ ਹੈ ਨਾ। ਉੱਥੇ ਵੀ ਇਕੱਲਾ ਇਹੀ ਕਿਹਾ, ਗ੍ਰੰਥ ਖੋਲ੍ਹ ਲਈਏ ਲਿਆ ਆਵਾਜ਼ਾਂ, ਤੇ ਗ੍ਰੰਥ ਨੂੰ ਖੋਲ੍ਹਿਆ ਤੇ ਉਹਦੀ ਆਵਾਜ਼ ਲਈ ਗ੍ਰੰਥ। ਤੇ ਜੇ ਬਾਣੀ ਵਿੱਚੋਂ ਅਲੱਗ ਕਰ ਦਈਏ ਤਾਂ ਫਿਰ ਇਕੱਲਾ ਹੀ ਗ੍ਰੰਥ ਆ, ਠੀਕ ਹੈ ਨਾ। ਉਹਦੇ ਵਿੱਚ ਬਾਣੀ ਹੈ ਗੁਰੂ ਦੀ, ਇਸ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਜੀ। ਜਿਹੜੀ ਗੁਰਤਾ ਗੱਦੀ ਆ ਉਹ gurbani ਦੇ ਕੋਲ ਆ, ਜਿਹੜੀ ਸਤਿਗੁਰਾਂ ਦੇ ਮੁਖਾਰ ਬਿੰਦ ਤੋਂ ਸ਼ਬਦ ਉਚਰੇ ਆ ਬਾਣੀ, ਉਹਦੇ ਕੋਲ ਗੁਰਤਾ ਗੱਦੀ, ਬਾਣੀ ਦੇ ਕੋਲ ਗੁਰਤਾ ਗੱਦੀ ਹੈ, ਠੀਕ ਹੈ ਨਾ ਜੀ। ਬਾਣੀ ਦੇ ਕੋਲ ਗੁਰਤਾ ਜਿਹੜੀ ਆ ਗੱਦੀ ਹੈ, ਉਹ ਬਾਣੀ ਦੇ ਕੋਲ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਠੀਕ ਹੈ ਨਾ। ਜਿਹੜੀ ਬਾਣੀ ਆ ਉਹ ਨਿਰੰਕਾਰ ਹੈ। ਸੋ ਬਹੁਤ ਪ੍ਰਮਾਣ ਨੇ, ਮੈਂ ਜ਼ਿਆਦਾ ਗੱਲ ਨੂੰ ਵਧਾਉਣਾ ਨਹੀਂ, ਜ਼ਿਆਦਾ ਗੱਲ ਨੂੰ ਛੇੜਨਾ ਨਹੀਂ ਹੈ ਮੈਂ, ਕਿਉਂਕਿ ਸਿਆਣੇ ਮਨੁੱਖ ਲਈ ਇਸ਼ਾਰਾ ਬਹੁਤਾ ਹੁੰਦਾ ਹੈ। ਸੋ ਇਸ ਕਰਕੇ ਜਿਹੜਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਸ਼ਬਦ ਆ, ਇਹ ਵੀ gurbani ਹੈ। ਗੁਰੂ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਉਚਰਿਆ ਹੋਇਆ ਸ਼ਬਦ ਹੈ। ਸਤਿਗੁਰਾਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ ਇਹ ਸ਼ਬਦ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੋ ਇਹਨੂੰ ਤੁਸੀਂ ਇਹਦੀ ਵਿਚਾਰ ਕਰਕੇ ਦੇਖ ਲਓ, ਇਹਦੇ ਸ਼ਬਦ ਦੇ ਭਾਵ ਕੀ ਨਿਕਲਦੇ ਆ, ਠੀਕ ਹੈ, ਸ਼ਬਦ ਦਾ ਭਾਵ ਅਰਥ ਕਿਆ ਹੈ। ਸੋ ਕਿਸੇ ਵੀ ਚੀਜ਼ ਦੀ ਜਿਹੜੀ ਪਹਿਚਾਣ ਆ ਉਹ ਉਹਦੇ ਗੁਣਾਂ ਤੋਂ ਕੀਤੀ ਜਾਂਦੀ ਹੈ, ਠੀਕ ਆ, ਉਹਦੇ ਗੁਣ ਕੀ ਹਨ। ਸੋ ਇਸ ਕਰਕੇ ਇਹ ਕੋਈ ਬਾਹਰੋਂ ਸ਼ਬਦ ਨਹੀਂ ਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਵੀ gurbani ਹੈ, ਠੀਕ ਹੈ ਨਾ। ਜਿਹੜੀ gurbani ਆ ਉਹਨੂੰ ਗੁਰਤਾ ਗੱਦੀ ਪ੍ਰਾਪਤ ਆ। ਸੋ ਗੁਰੂ ਨਾਨਕ ਦੇਵ ਜੀ ਦੀ ਬਹੁਤ ਸਾਰੀ ਜਿਹੜੀ gurbani ਆ ਉਹ ਜਨਮ ਸਾਖੀ ਦੇ ਵਿੱਚ ਵੀ ਆ। ਜਿਹੜੀ ਅਜਿੱਤੇ ਤੇ ਰੰਧਾਵੇ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਗੋਸ਼ਟ ਕੀਤੀ ਆ, ਕੀ ਉਹ gurbani ਨਹੀਂ ਆ?
ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨਹੀਂ ਆ, ਕਿਉਂਕਿ ਉਹ ਸਾਖੀ ਰੂਪ ਦੇ ਵਿੱਚ ਆ, ਸਾਖੀ ਦੇ ਵਿੱਚ ਆ। ਕਿ ਇਹ ਜਿੱਤੇ ਰੰਧਾਵੇ ਦੀ ਜਿਹੜੀ ਗੁਰੂ ਨਾਨਕ ਦੇਵ ਜੀ ਦੇ ਨਾਲ ਗੋਸ਼ਟ ਹੋਈ ਆ, ਜਿਹੜੀ ਬਾਬੇ ਨੇ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਮੋੜ ਮੋੜ ਕੇ ਜਵਾਬ ਦਿੱਤੇ ਆ, ਕਿ ਉਹ gurbani ਨਹੀਂ ਆ? ਉਹ ਵੀ gurbani ਆ, ਕਿਉਂਕਿ ਗੁਰੂ ਦੀ ਬਾਣ, ਗੁਰੂ ਦਾ ਵਾਕ, ਵਾਕ ਤੋਂ ਸ਼ਬਦ ਬਣਿਆ ਬਾਣੀ, gurbani. ਬਾਬੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਵਾਕ ਹੈ, ਇਸ ਕਰਕੇ gurbani ਹੈ। ਠੀਕ ਹੈ ਨਾ? ਜਿਹੜਾ ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਕੀ ਸਮਝੀਏ ਉਹਦੇ ਵਿੱਚ ਕੋਈ ਝੂਠ ਆ? ਜਿਹੜਾ ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਕੀ ਸਮਝੀਏ ਕਿ ਉਹਦੇ ਵਿੱਚ ਕੋਈ ਮਿਲਾਵਟ ਆ? ਕੀ ਉਹਦੇ ਵਿੱਚ ਕੋਈ ਝੂਠ ਆ? ਕੀ ਉਹਦੇ ਵਿੱਚ ਕੋਈ ਕੱਚੀ ਗੱਲ ਆ ਜਿਹੜਾ ਉਹਨੂੰ gurbani ਨਹੀਂ ਮੰਨਿਆ ਜਾ ਸਕਦਾ? ਠੀਕ ਹੈ। ਜਦੋਂ ਸੱਚ ਆ, ਜਦੋਂ ਸਤਿਗੁਰਾਂ ਦਾ ਸਤਿਗੁਰਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਆ, ਫਿਰ ਉਹ ਮੰਨਣ ਯੋਗ ਆ, ਫਿਰ ਉਹ ਮਹਾਨ ਸ਼ਬਦ ਆ। ਸੋ ਇਸ ਕਰਕੇ ਕਲਯੁਗ ਦਾ ਜ਼ੋਰ ਆ। ਮੈਂ ਕਹਾਂਗਾ ਤੁਸੀਂ ਕਲਯੁਗੀ ਜੀਵ ਆ, ਇਸ ਕਰਕੇ ਤੁਸੀਂ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰਦੇ ਆ, ਜਿਹੜੇ ਪਰਮੇਸ਼ਰ ਦਾ ਨਾਮ ਜਪਣ ਵਾਲੇ ਸੱਚੇ ਸਿੱਖ ਆ, ਤੁਸੀਂ ਉਹਨਾਂ ਦੇ ਮਨ ਨੂੰ ਚੋਟ ਵੀ ਪਹੁੰਚਾਉਂਦੇ ਆ ਤੇ ਉਹਨਾਂ ਨੂੰ ਸਿੱਖੀ ਨਾਲੋਂ ਜਿਹੜੀ ਆਉਣ ਵਾਲੀ ਨਵੀਂ ਪੀੜ੍ਹੀ ਆ ਉਹਨੂੰ ਤੋੜਦੇ ਆ, ਮਨ ਦੇ ਵਿੱਚ ਸ਼ੰਕੇ ਖੜ੍ਹੇ ਕਰਕੇ, ਮਨ ਦੇ ਵਿੱਚ ਸਵਾਲ ਖੜ੍ਹੇ ਕਰਕੇ। ਠੀਕ ਹੈ। ਸੋ ਇਸ ਕਰਕੇ ਇੰਨੀ ਕੁ ਬੇਨਤੀ ਜਿਹੜੀ ਪ੍ਰਵਾਨ ਕਰੋ ਸਾਰੇ ਗੁਰਸਿੱਖ। ਉਹ ਅਖੌਤੀ ਸਿੱਖਾਂ ਨੇ ਜੋ ਕਰਨਾ ਉਹਨਾਂ ਨੇ ਕਰੀ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।